ਪਿਛਲੇ ਸਾਲ ਮਲੇਰਕੋਟਲਾ ਵਿੱਚ ਹੋਏ 11 ਸਾਲਾ Vidhu Jain ਕਤਲकांਡ ਮਾਮਲੇ 'ਚ ਆਰਟੀਆਈ ਤਹਿਤ ਮਿਲੀ ਜਾਣਕਾਰੀ ਮੁਤਾਬਕ ਇਸ ਕੇਸ 'ਚ ਪੰਜਾਬ ਸਰਕਾਰ ਨੇ ਵੱਡੀ ਢਿੱਲ ਵਰਤੀ ਹੈ। 9 ਮਹੀਨੇ ਬੀਤਣ ਦੇ ਬਾਵਜੂਦ ਵੀ ਸੂਬਾ ਸਰਕਾਰ ਨੇ ਇਹ ਕੇਸ ਸੀਬੀਆਈ ਨੂੰ ਨਹੀਂ ਸੌਂਪਿਆ। ਇਸ ਕੇਸ 'ਚ ਪੰਜਾਬ ਸਰਕਾਰ ਨੇ ਦੋਗਲੀ ਨੀਤੀ ਅਪਣਾਈ ਹੈ, ਜਿਸ ਦਾ ਖੁਲਾਸਾ ਇਸ ਆਰਟੀਆਈ ਰਾਹੀਂ ਹੋ ਗਿਆ ਹੈ। ਜਾਣਕਾਰੀ ਮੁਤਾਬਕ ਸੂਬੇ ਦੇ ਗ੍ਰਹਿ ਸਕੱਤਰ ਨੇ ਕਿਹਾ ਸੀ ਕਿ ਇਹ ਕੇਸ ਸੀਬੀਆਈ ਨੂੰ ਦੇ ਦਿੱਤਾ ਗਿਆ ਹੈ, ਪਰ ਅਸਲ ਵਿੱਚ ਕੇਸ ਸੀਬੀਆਈ ਨੂੰ ਦੇਣ ਦੀ ਮਨਜ਼ੂਰੀ ਮੁੱਖ ਮੰਤਰੀ ਵੱਲੋਂ ਨਹੀਂ ਦਿੱਤੀ ਗਈ। ਪਿਛਲੇ ਸਾਲ Vidhu Jain ਨੂੰ ਕੁਝ ਲੋਕਾਂ ਨੇ ਜ਼ਿੰਦਾ ਸਾੜ ਦਿੱਤਾ ਸੀ, ਜਿਸ ਤੋਂ ਬਾਅਦ ਮਲੇਰਕੋਟਲਾ ਵਿੱਚ ਮਾਹੌਲ ਤਣਾਅਪੂਰਨ ਹੋ ਗਿਆ ਸੀ। Vidhu Jain ਦਾ ਪਰਿਵਾਰ ਆਪਣਾ ਜੱਦੀ ਘਰ ਛੱਡ ਕੇ Ludhiana ਚਲਾ ਗਿਆ ਹੈ।
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਜਲਦੀ ਜਲਦੀ ਸੀਬੀਆਈ ਜਾਂਚ ਕਰਾਈ ਜਾਵੇ ਤੇ ਸਾਨੂੰ ਇਨਸਾਫ ਮਿਲ ਸਕੇ ਜੀ। ਜਿਹੜੀ ਪੁਲਿਸ ਨੇ ਇਨਕੁਆਇਰੀ ਇਨਵੈਸਟੀਗੇਸ਼ਨ ਕੀਤੀ ਹੈ ਜੀ, ਉਹ ਅਨਕੰਪਲੀਟ ਕੀਤੀ ਹੈ ਜੀ। ਕੋਈ ਉੱਥੇ ਸੀਲ ਨਹੀਂ ਕੀਤਾ ਜੀ, ਕੋਈ ਕੁਝ ਨਹੀਂ ਕੀਤਾ। ਅਸੀਂ ਪੁਲਿਸ ਦੀ ਜਿਹੜੀ ਇਨਕੁਆਇਰੀ ਆ, ਉਹ ਤੋਂ ਸੰਤੁਸ਼ਟ ਨਹੀਂ ਹੈ।
ਸਰਕਾਰ ਵੱਲੋਂ ਤਾਂ ਹੁਣ ਤੱਕ ਅਸੀਂ ਮੰਗਾਂ ਕਰਦੇ ਰਹੇ ਹਾਂ, ਉਹਨਾਂ ਨੇ ਸਾਡੀ ਕੋਈ ਮੰਗ ਮੰਨੀ ਨਹੀਂ। ਕੋਈ ਸਾਨੂੰ ਧੋਖੇ ਤੇ ਧੋਖਾ ਦਿੰਦੀ ਰਹੀ ਹੈ ਸਰਕਾਰ। ਸਾਨੂੰ ਕਿਹਾ ਗਿਆ ਕਿ ਤੁਹਾਡਾ ਕੇਸ ਸੀਬੀਆਈ ਨੂੰ ਰੈਫਰ ਕਰ ਦਿੱਤਾ ਗਿਆ, ਜੋ ਕਿ ਬਿਲਕੁਲ ਝੂਠ ਨਿਕਲਿਆ। ਉੱਥੋਂ ਦੀ ਆਰਟੀਆਈ ਦੀ ਜਿਹੜੀ ਰਿਪੋਰਟ ਆਈ ਹੈ, ਉਹਨਾਂ ਨੇ ਸਾਰਾ ਕੁਝ ਦੱਸ ਦਿੱਤਾ ਕਿ ਕੇਸ ਉਹਨਾਂ ਤੱਕ ਪਹੁੰਚਿਆ ਹੀ ਨਹੀਂ ਹੈਗਾ।
ਸੀਬੀਆਈ ਨੇ ਉਸ ਇਨਫੋਰਮੇਸ਼ਨ ਦੱਸਿਆ ਹੈ, ਇੱਕ ਪੰਜ ਕੇਸਾਂ ਦੀ ਲਿਸਟ ਵਿੱਚ ਹੀ ਹੈ, ਜਿਸ ਦੇ ਅੰਦਰ Vidhu Jain ਦਾ ਵੀ ਕੇਸ ਹੈਗਾ, ਕਿ ਇਹ ਕੇਸ ਦੀ ਕੋਈ ਵੀ ਰਿਕਾਰਡ ਜਿਹੜਾ ਹੈ ਸੀਬੀਆਈ ਕੋਲ ਨਹੀਂ ਆਇਆ। ਤੇ ਉਹਨੇ ਪ੍ਰੋਸੈਸ ਦੱਸਿਆ, ਸੀਬੀਆਈ ਕੋਲ ਕੋਈ ਵੀ ਕੇਸ ਤਦ ਹੀ ਆਂਦਾ ਹੈ ਜਦੋਂ ਸਟੇਟ ਗਵਰਨਮੈਂਟ ਉਹਨੂੰ ਫਾਰਵਰਡ ਕਰਦੀ ਹੈ ਔਰ ਇੱਕ ਪ੍ਰੋਪਰ ਪ੍ਰੋਸੀਜਰ ਨਾਲ। ਤੇ ਇਹ ਕੇਸ ਅਜੇ ਸੀਬੀਆਈ ਕੋਲ ਪਹੁੰਚਾ ਨਹੀਂ ਹੈ। ਜਿਹੜੇ ਸਟੇਟ ਗਵਰਨਮੈਂਟ ਦੇ ਜਿੰਨੇ ਵੀ ਦਾਅਵੇ ਹੈ, ਉਹ ਇਸ ਲੈਟਰ ਤੋਂ ਕਲੀਅਰ ਹੁੰਦੇ ਕਿ ਉਹ ਸਾਰੇ ਦੇ ਸਾਰੇ ਝੂਠੇ ਹੈਗੇ ਆ, ਹਜੇ ਪੈਂਡਿੰਗ ਪਿਆ ਹੋਇਆ।